ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera TV ਤੇ 6 ਸਤੰਬਰ 2021 ਜਦੋਂ ਪੰਜਾਬ ਪੁਲਿਸ ਤੇ ਐਸਟੀਐਫ ਕਲਕੱਤਾ ਵੱਲੋਂ ਬੰਗਲੌਰ ਦੇ ਵਿੱਚ ਜੈਪਾਲ ਭੁੱਲਰ ਤੇ ਉਹਦੇ ਸਾਥੀ ਜਸਪ੍ਰੀਤ ਜੱਸੀ ਦਾ ਐਨਕਾਊਂਟਰ ਕੀਤਾ ਗਿਆ ਸੀ, ਪਰ ਕਿਤੇ ਨਾ ਕਿਤੇ ਉਹ ਗੈਂਗ ਹਜੇ ਵੀ ਆਪਰੇਟ ਕੀਤਾ ਜਾ ਰਿਹਾ ਸੀ ਔਰ ਗਤੀਵਿਧੀਆਂ ਜਿਹੜੀਆਂ ਸੀ ਉਹਦੇ ਵਿੱਚ ਚੱਲ ਰਹੀਆਂ ਸੀਗੀਆਂ ਹਥਿਆਰਾਂ ਨੂੰ ਲੈ ਕੇ ਜਾਂ ਨਸ਼ੇ ਦੀ ਤਸਕਰੀ ਨੂੰ ਲੈ ਕੇ। ਇਸ ਬਾਬਤ ਜਲੰਧਰ ਪੁਲਿਸ ਵੱਲੋਂ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ 3 ਕਿਲੋ ਹੈਰੋਇਨ ਤੇ 2 ਪਿਸਟਲ ਬਰਾਮਦ ਕੀਤੇ। ਪੁਲਿਸ ਕਮਿਸ਼ਨਰ ਸਾਡੇ ਨਾਲ ਹੈਗੇ ਨੇ, ਗੱਲਬਾਤ ਕਰਦੇ। ਸਰ, ਕਿਵੇਂ ਟਰੇਸ ਕੀਤਾ ਗਿਆ ਜਿਹੜਾ ਅਕਿਊਜ਼ ਗ੍ਰਿਫਤਾਰ ਕੀਤਾ ਗਿਆ, ਹੋਰ ਕੀ ਗਤੀਵਿਧੀਆਂ ਸੀਗੀਆਂ ਇਸ ਗੈਂਗ ਦੀਆਂ?
ਇਹ ਇੰਟੈਲੀਜੈਂਸ ਲੈਡ ਆਪਰੇਸ਼ਨ ਸੀਗਾ, ਜਿੱਥੇ 3 ਹਫ਼ਤਿਆਂ ਤੋਂ ਆਪਾਂ ਫੋਲੋ ਅਪ ਕਰ ਰਹੇ ਸੀਗੇ ਤੇ ਸਾਰਜ ਕਰਕੇ ਇੱਕ ਵਿਅਕਤੀ ਸੀਗਾ, ਇਹ ਸਾਡੇ ਰਡਾਰ 'ਚ ਸੀਗਾ ਤੇ ਸਾਰਜ ਉਰਫ ਬਾਊ, 9 ਪਰਚੇ ਦਰਜ ਹੈ ਇਹਦੇ ਤੇ, 12 ਸਾਲ ਜੇਲ੍ਹ ਕੱਟ ਕੇ ਆਇਆ ਤੇ ਜੈਪਾਲ ਭੁੱਲਰ ਦਾ ਇਹ ਐਸੋਸੀਏਟ ਸੀਗਾ, close associate. Murder, extortion, organised extortion, highway robbery, armed robbery, ਇਸ ਤਰ੍ਹਾਂ ਦੇ ਪਰਚੇ ਦਰਜ ਹੈ ਇਹਦੇ ਤੇ। ਬੇਲ ਤੇ ਸੀਗਾ ਇਹ। ਅਲੋਂਗ ਵਿਦ ਇੱਕ ਹੋਰ ਵਿਅਕਤੀ ਹੈ ਜਿਹਦਾ ਨਾਮ ਚੰਦੂ ਹੈ, ਇਹ ਵੀ ਐਸੋਸੀਏਟ ਹੈ ਜੈਪਾਲ ਭੁੱਲਰ ਦਾ। ਇਹ ਦੋਨੋਂ ਮਿਲ ਕੇ ਉਹਦੇ ਜਿਹੜੇ ਫਰਿੰਜ ਐਲੀਮੈਂਟਸ ਜਿਹੜੇ ਰਹਿ ਗਏ ਸੀ ਉਸ ਗੈਂਗ ਦੇ, ਇਹ ਹੁਣ ਕ੍ਰਾਸ ਬਾਰਡਰ ਸਮਗਲਿੰਗ ਸ਼ੁਰੂ ਕੀਤੀ ਹੋਈ ਹੈ ਇਹਨਾਂ ਨੇ ਪਿਛਲੇ 1.5 ਸਾਲ ਤੋਂ ਤੇ ਜਿੰਨੇ ਵੀ ਰਿਵਰਾਈਨ ਗੈਪਸ ਹੈ ਫਿਰੋਜ਼ਪੁਰ ਜਾਂ ਤਰਨਤਾਰਨ 'ਚ, ਉੱਥੋਂ ਇਹ ਕੰਟਰਾਬੈਂਡ ਮੰਗਾਉਂਦੇ ਸੀਗੇ। ਜਿਸ ਸਮਗਲਰਸ, ਪਾਕ ਸਮਗਲਰਸ ਤੋਂ ਮੰਗਾਉਂਦੇ ਸੀਗੇ, ਉਹਨਾਂ ਦਾ ਵੀ ਵੇਰਵਾ ਸਾਡੇ ਕੋਲ ਹੈ, ਉਹ ਕੰਸਰਨ ਅਥਾਰਟੀਜ਼ ਨੂੰ ਆਪਾਂ ਦੇ ਦਿੱਤਾ ਗਿਆ ਤੇ ਟਰੈਪ ਲਾਇਆ ਹੋਇਆ ਸੀਗਾ ਆਪਾਂ। ਇਹਨਾਂ ਨੇ ਇਹ ਕੰਸਾਈਨਮੈਂਟ ਜਿਹੜੀ ਫੜੀ ਗਈ ਹੈ, ਇਹ delhi ਭੇਜਣੀ ਸੀਗੀ, delhi ਡਿਲੀਵਰ ਕਰਨੀ ਸੀਗੀ ਤੇ delhi ਕਿੱਥੋਂ ਜਾਣੀ ਸੀਗੀ, ਹੋਰ ਅੱਗੇ ਕਿੱਥੋਂ ਜਾਣੀ ਸੀਗੀ, it is matter of investigation.
ਤੇ delhi ਡਿਲੀਵਰ ਕਰਨੀ।
ਤੇ 3 ਕਿਲੋ ਹੈਰੋਇਨ ਬਰਾਮਦ ਹੋਈ ਹੈ ਤੇ ਦੋ 32 ਬੋਰ ਦੇ ਪਿਸਟਲ ਬਰਾਮਦ ਹੋਏ।
ਤੇ ਇਹਦਾ ਕਿਤੇ ਨਾ ਕਿਤੇ ਜਿਹੜੇ ਡਿਲੀਵਰੀ ਪਹਿਲਾਂ ਵੀ ਕਿਤੇ ਮੰਗਵਾਉਂਦੇ ਹੋਣੇ ਪੰਜਾਬ ਦੇ ਵਿੱਚ ਵੀ,
ਮੰਗਾਉਂਦੇ ਜੀ, it is all matter of investigation. ਹੁਣ ਤਾਂ ਫੜੇ ਹੀ ਆਪਾਂ, ਜਿਵੇਂ ਕੁਝ ਲੱਗੇਗਾ ਪਤਾ ਤੁਹਾਨੂੰ ਦੱਸ ਦਿੱਤਾ ਜੀ।
ਤੇ ਜਿਹੜਾ ਚੰਦੂ ਹੈਗਾ ਉਹ ਇਸ ਵੇਲੇ ਜੇਲ੍ਹ ਦੇ ਵਿੱਚ ਹੈ, ਉਹਨੂੰ ਕਦੋਂ ਤੱਕ
ਨਹੀਂ, ਚੰਦੂ ਬਾਹਰ ਹੈ ਜੀ, ਲੱਗੇ ਹੋਏ ਹਾਂ।
ਉਹਦੀ?
ਹਾਂ, we are on it.
ਤਕਰੀਬਨ ਕਿੰਨਾ ਕੁ ਹਜੇ ਗੈਂਗ ਹੈਗਾ ਜਿਹੜਾ ਜੈਪਾਲ ਭੁੱਲਰ ਦਾ ਹੋ ਰਿਹਾ ਜੀ?
ਅੱਛਾ, ਚਾਰ ਪੰਜ ਲੋਕ ਹੋ ਰਹੇ ਹਨ ਇਹਦੇ 'ਚ ਜੀ।
ਠੀਕ ਹੈ, ਧੰਨਵਾਦ। ਤਾਂ ਇਹ ਸਨ ਪੁਲਿਸ ਕਮਿਸ਼ਨਰ Swapan Sharma, ਜਿਨ੍ਹਾਂ ਨੇ ਕਲੀਅਰ ਕੀਤਾ ਕਿ ਟਰੈਪਿੰਗ ਕੀਤੀ ਹੋਈ ਸੀਗੀ, ਪੂਰੀ ਤਰ੍ਹਾਂ ਨਾਲ ਜਾਲ ਵਿਛਾਇਆ ਹੋਇਆ ਸੀਗਾ, ਜਿਹਦੇ ਕਰਕੇ ਜਿਹੜਾ ਸਾਰਜ ਉਰਫ ਬਾਊ ਉਸ ਨੂੰ ਗ੍ਰਿਫਤਾਰ ਕੀਤਾ ਔਰ ਜਲਦ ਹੀ ਜਿਹੜਾ ਚੰਦੂ, ਜਿਹੜਾ ਬੇਲ ਤੇ ਬਾਹਰ ਆਇਆ ਹੋਇਆ ਚੰਦੂ, ਜਿਹੜਾ ਅੱਗੇ ਇਸ ਜੈਪਾਲ ਭੁੱਲਰ ਗੈਂਗ ਨੂੰ ਆਪਰੇਟ ਕਰ ਰਿਹਾ, ਉਹਨੂੰ ਵੀ ਜਲਦ ਹਿਰਾਸਤ ਵਿੱਚ ਲਿਆ ਜਾਏਗਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।